ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਜੀਤ ਸਿੰਘ, AJTV news channel ਵੱਲੋਂ ਅੱਜ ਅਸੀਂ ਪਹੁੰਚੇ ਹਾਂ ਝੰਡੂ ਕਲੋਨੀ ਤੇ, ਜਿੱਥੇ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਆਓ ਅਸੀਂ ਗੱਲ ਕਰਦੇ ਹਾਂ ਮਿਸਟਰ ਰਵਨੀਤ ਸਿੰਘ ਜੀ ਨਾਲ, ਜੋ ਦੱਸਣਗੇ ਕਿ ਇਸ ਪ੍ਰੋਗਰਾਮ ਦਾ ਕੀ ਏਜੰਡਾ ਹੈ। ਹਾਂਜੀ ਰਵਨੀਤ ਜੀ, ਦੱਸੋ ਕਿ ਇਸ ਪ੍ਰੋਗਰਾਮ ਦਾ ਕੀ ਏਜੰਡਾ ਹੈ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਮੂਹ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਜੰਡੂ ਕਲੋਨੀ ਦੀ ਸਾਰੀਆਂ ਸੰਗਤਾਂ ਵੱਲੋਂ ਅਸੀਂ ਇੱਕ ਉਪਰਾਲਾ ਕੀਤਾ ਸੀ ਸਭ ਨੇ ਮਿਲ ਕੇ ਕਿ ਗੁਰੂ ਸਾਹਿਬ ਜੀ ਦਾ, ਗੁਰੂ ਨਾਨਕ ਦੇਵ ਜੀ ਦਾ 555ਵਾਂ ਪ੍ਰਕਾਸ਼ ਪੁਰਬ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਵੇ ਤੇ ਸਭ ਸੰਗਤਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਆ। ਅਸੀਂ ਪਹਿਲਾਂ ਇੱਥੇ ਰਹਿਰਾਸ ਸਾਹਿਬ ਦਾ ਪਾਠ, ਉਪਰੰਤ 1.5 ਘੰਟਾ ਕੀਰਤਨ, ਇਲਾਹੀ ਬਾਣੀ ਦੇ ਕੀਰਤਨ ਹੋਏ ਸਨ। ਫਿਰ ਅਰਦਾਸ ਤੋਂ ਬਾਅਦ ਲੰਗਰ ਛਕਾਇਆ ਗਿਆ ਸਾਰਿਆਂ ਨੂੰ ਤੇ ਸਭ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਿੱਚ ਹੀ ਸਾਡੇ ਵਿੱਚ ਸਰਦਾਰ ਅਮਰਜੀਤ ਸਿੰਘ ਜੀ ਪਹੁੰਚੇ ਨੇ, ਪ੍ਰੈਸ ਰਿਪੋਰਟਰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਹਾਂਜੀ, ਤੁਸੀਂ ਦੱਸੋ ਜੀ, ਇਹ ਝੰਡੂ ਕਲੋਨੀ ਤੁਸੀਂ ਪ੍ਰੋਗਰਾਮ ਪਹਿਲੀ ਵਾਰ ਮਨਾ ਰਹੇ ਹੋ ਜਾਂ ਇਸ ਤੋਂ ਪਹਿਲਾਂ ਵੀ ਕਦੀ ਮਨਾਇਆ ਹੈ?
ਜੀ, ਪਹਿਲੀ ਵਾਰੀ ਮਨਾ ਰਹੇ ਹਾਂ ਜੀ।
ਤੇ ਤੁਹਾਨੂੰ ਕਿਹੋ ਜਿਹਾ ਫੀਲ ਹੋ ਰਿਹਾ, ਕਿਹੋ ਜਿਹਾ ਲੱਗਦਾ ਤੁਹਾਨੂੰ?
ਬਹੁਤ ਆਨੰਦ ਆਇਆ, ਕੀਰਤਨ ਸੁਣ ਕੇ ਬਹੁਤ ਆਨੰਦ ਆਇਆ।
ਅਸੀਂ ਸਾਰੀ ਸੰਗਤ ਤੋਂ ਇਹ ਸਹਿਯੋਗ ਮੰਗਦੇ ਹਾਂ ਕਿ ਅਸੀਂ ਹਰ ਸਾਲ ਆਏ ਜਦੋਂ ਵੀ ਇੱਦਾਂ ਦਾ ਕੋਈ ਸਮਾਗਮ ਹੋਵੇ, ਅਸੀਂ ਸਾਰੇ ਵੱਧ ਚੜ੍ਹ ਕੇ ਹਿੱਸਾ ਲਈਏ। ਔਰ ਮੈਂ ਸਾਰਿਆਂ ਤੋਂ ਅਪੀਲ ਵੀ ਕਰਦਾ ਹਾਂ ਕਿ ਇਹ ਦਿਹਾੜੇ ਹਰ ਕਲੋਨੀ, ਹਰ ਸ਼ਹਿਰ ਦੇ ਵਿੱਚ ਹੋਣੇ ਚਾਹੀਦੇ ਨੇ। ਅਸੀਂ ਸੰਗਤ, ਸਾਡੇ ਬੱਚੇ ਇਸ ਤੋਂ ਬਹੁਤ ਦੂਰ ਹੋ ਚੁੱਕੇ ਨੇ। ਅਸੀਂ ਬੱਚਿਆਂ ਨੂੰ ਥੋੜ੍ਹਾ ਜਿਹਾ ਸਹਿਯੋਗ ਲਈ ਕਿ ਬੱਚਿਆਂ ਨੂੰ ਸਾਡੇ ਗੁਰੂ ਘਰ ਨਾਲ ਜੋੜਿਆ ਜਾਵੇ ਤੇ ਇਹ ਉਪਰਾਲੇ ਸਾਰੀ ਸੰਗਤ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਕਰਨੇ ਚਾਹੀਦੇ ਹਨ। ਤੇ ਇਹਨਾਂ ਦਾ ਇੰਨਾ ਹੀ ਬੋਲ ਕੇ ਮੈਂ ਬਹੁਤ ਬਹੁਤ ਧੰਨਵਾਦ ਬੋਲਦਾ ਸਾਰਿਆਂ ਦਾ ਕਿ ਜਿੰਨੇ ਵੀ ਸਾਡੇ ਵਿੱਚ ਆਏ ਨੇ, ਜਿਨ੍ਹਾਂ ਨੇ ਮਾਇਆ ਦੀ ਸੇਵਾ ਦਿੱਤੀ ਹੈ, ਸਭ ਨੇ ਬਹੁਤ ਬਹੁਤ ਧੰਨਵਾਦ ਜੀ, ਸਭ ਨੇ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ ਰਵਿੰਦਰ ਜੀ, ਰਵਨੀਤ ਜੀ। ਔਰ ਮੈਂ ਇੱਕ ਵਾਰ ਫਿਰ AJTV news channel ਵੱਲੋਂ ਤੁਹਾਡਾ ਸਭ ਦਾ ਧੰਨਵਾਦ ਕਰਦਾ ਹਾਂ ਤੇ ਬਣੇ ਰਹੋ ਤੇ ਸਬਸਕ੍ਰਾਈਬ ਕਰੋ ਮੇਰਾ ਚੈਨਲ AJTV news channel. ਧੰਨਵਾਦ।
ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਰਾਸੇ। ਨਾਨਕ ਕੋ ਗੁਰ ਪੂਰਾ ਭੇਟਿਓ, ਸਗਲੇ ਦੂਖ ਬਿਨਾਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਾ
ਸਗਲਾ ਬਨ ਹਰਾ ਸੋਹੇ ਪੰਥ ਦੁਆਰ, ਸੋਹੇ ਪੰਥ ਦੁਆਰ। ਤਨ ਤਨ ਹਮਾਰੇ ਤਨ ਤਨ ਹਮਾਰੇ।
ਕਲੋਨੀ ਦੇ ਵਿੱਚ, ਕਲੋਨੀ ਦੇ ਸਾਰੇ ਵਸਨੀਕ ਇੰਨੇ ਵੱਡੇ ਇਕੱਠ ਦੇ ਵਿੱਚ ਸਾਰੇ ਕਲੋਨੀ ਵਾਲਿਆਂ ਨੇ ਅੱਜ ਦਾ ਸ਼ਬਦ ਕੀਰਤਨ ਹੋਇਆ, ਪਾਠ ਹੋਏ, ਸਾਰਿਆਂ ਨੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਸ਼ੀਰਵਾਦ ਦਿੱਤਾ। ਔਰ ਇੱਥੇ ਆ ਕੇ ਮੈਨੂੰ ਇੰਨਾ ਆਨੰਦ ਹੋਇਆ, ਇੰਨਾ ਆਨੰਦ ਮਾਣਿਆ, ਮੈਂ ਦਿਲੋਂ ਦੱਸ ਨਹੀਂ ਸਕਦਾ ਕਿ ਮੈਨੂੰ ਅੱਜ ਇੱਥੇ ਕਿੰਨੀ ਖੁਸ਼ੀ ਹੋ ਰਹੀ ਹੈ। ਔਰ ਮੈਂ ਕਹਿਣਾ ਚਾਹਾਂਗਾ ਕਿ ਇੱਦਾਂ ਦੇ ਸਮਾਗਮ ਜਿਹੜੇ ਆ ਕਲੋਨੀ ਵਾਲਿਆਂ ਨੂੰ ਕਰਾਉਣੇ ਚਾਹੀਦੇ ਆ ਕਲੋਨੀ ਦੇ ਵਿੱਚ, ਤਾਂ ਕਿ ਆਪਸ ਦੇ ਵਿੱਚ ਸਾਂਝ, ਪਿਆਰ ਜਿਹੜਾ ਸਾਰਿਆਂ ਦਾ ਇਤਫਾਕ ਜਿਹੜਾ ਬਣਿਆ ਰਹੇ। ਬਹੁਤ ਜ਼ਰੂਰੀ ਹੈ। ਕਲੋਨੀ ਦੇ ਜਿੰਨੇ ਘਰ ਨੇ, ਆਪਸ ਵਿੱਚ ਪਿਆਰ ਨਾਲ ਰਹੋ, ਗੁੱਟਬਾਜ਼ੀ ਨਹੀਂ ਹੋਣੀ ਚਾਹੀਦੀ, ਕੋਈ ਗਰੁੱਪਬਾਜ਼ੀ ਨਹੀਂ ਹੋਣੀ ਚਾਹੀਦੀ। ਔਰ ਅੱਜ ਆ ਕੇ ਮੈਂ ਦੇਖਿਆ ਤੁਹਾਡੇ ਸਾਰਿਆਂ ਦੇ ਵਿੱਚ, ਔਰ ਬਹੁਤ ਹੀ ਜ਼ਿਆਦਾ ਮੈਨੂੰ ਚੰਗਾ ਮਹਿਸੂਸ ਹੋ ਰਿਹਾ। ਔਰ ਮਹਾਰਾਜ ਦੇ ਚਰਨ ਪਏ ਆ ਕਲੋਨੀ ਦੇ ਵਿੱਚ, ਔਰ ਬਹੁਤ ਹੀ ਸਾਡੇ ਸਾਰਿਆਂ ਦੇ ਵਾਸਤੇ ਮਾਣ ਦੀ ਗੱਲ ਆ। ਤੇ ਮੈਂ ਇੱਥੇ ਸਾਰੇ ਕਲੋਨੀ ਦੇ ਵਾਸੀਆਂ ਨੂੰ ਕਹਿਣਾ ਚਾਹਾਂਗਾ, ਮੇਰੇ ਵੱਲੋਂ ਜਿੱਥੇ ਕਿਤੇ ਵੀ ਕਲੋਨੀ ਦੇ ਵਿੱਚ ਕਿਸੇ ਕਿਸਮ ਦੀ ਲੋੜ ਹੈ, ਕਿਸੇ ਕਿਸਮ ਦੀ ਵੀ।